ਪਹਿਲਾਂ ਨਾ ਜਿਹੜਾ ਇੱਥੇ ਮਨਰੇਗਾ ਦਾ ਜੀਆਰਐਸ ਆਇਆ, ਉਹਦਾ ਨਾਂ ਹੈਪੀ ਆ। ਉਹ ਸਭ ਤੋਂ ਪਹਿਲਾਂ ਆ ਕੇ ਮੈਨੂੰ ਇਹ ਪੁੱਛਦਾ ਕਿ ਬਾਈ ਤੁਹਾਡੀ MLA ਨਾਲ ਕਿਵੇਂ ਆ? ਅਸੀਂ ਕਿਹਾ ਵੀ ਸਾਡੀ ਕੋਈ ਡਾਂਗ ਵੀ ਨਹੀਂ ਚੱਲੀ, ਪਰ ਅਸੀਂ ਕਿਸੇ ਪੋਲੀਟੀਕਲ ਪਾਰਟੀ ਨਾਲ ਸੰਬੰਧ ਨਹੀਂ ਰੱਖਦੇ। ਕਹਿੰਦੇ ਵੀ ਮੈਂ ਤੁਹਾਨੂੰ ਇਹ ਸਲਾਹ ਦਿੰਦਾ ਵੀ ਤੁਸੀਂ MLA ਨਾਲ ਗੱਲ ਕਰ ਲਓ, ਤੁਹਾਡੇ ਕੰਮ ਤਾਂ ਹੋਣੇ ਆ। ਉੱਥੋਂ ਦਾ ਇੱਕ ਆਪਰੇਟਰ ਆ, ਡਾਟਾ ਐਂਟਰੀ ਕਰਦਾ, ਉਹ ਸਾਨੂੰ ਕਹਿੰਦਾ ਵੀ ਲੱਕੀ ਦਾ ਫੋਨ ਆਇਆ, ਲੱਕੀ ਇਹ ਕਹਿੰਦਾ ਵੀ ਜੋ ਕੰਮ ਡਾਕਟਰ ਹਰਫੂਲ ਸਿੰਘ ਕਹੂਗਾ ਪਿੰਡ ਦੇ ਵਿੱਚ ਵੀ ਉਹ ਕੰਮ ਹੋਣੇ।
ਲੱਕੀ ਕੌਣ?
ਲੱਕੀ ਕਾਕੇ ਬਰਾੜ ਦਾ ਪੀਏ ਆ।
ਪਿੰਡ ਦੇ ਵਿੱਚ ਜੇ ਸੋਲਰ ਲਾਈਟਾਂ ਲੱਗ ਰਹੀਆਂ ਨੇਗੀਆਂ, ਉੱਥੇ ਕੰਪਨੀ ਨੂੰ ਲੱਕੀ ਵਰਗੇ ਜਿਹੜਾ MLA ਦਾ ਪੀਏ ਹੈਗਾ, ਉਹ ਫੋਨ ਕਰਕੇ ਕਹਿੰਦਾਗਾ ਵੀ ਇਹਨਾਂ ਨੇ ਸਹੀ ਤਰੀਕੇ ਨਾਲ ਨਹੀਂ ਲਾਈ ਆ। ਉਹ ਪਿੰਡ ਵਾਸੀਆਂ ਨੂੰ ਜ਼ਿਆਦਾ ਪਤਾ ਹੁੰਦਾਗਾ। ਮੁਕਤਸਰ ਬੈਠਾ ਲੱਕੀ, ਉਹਨੂੰ ਕੀ ਪਤਾ ਕਿੱਥੇ ਲਾਈਟ ਲੱਗਣੀ ਹੈ, ਕਿੱਥੇ ਹਨੇਰਾ, ਕਿੱਥੇ ਚਾਨਣਾ ਗਾ। ਉਹ ਸਾਡੇ ਪਿੰਡ ਦੇ ਵਿੱਚ ਅੜਿੱਕਾ ਬਣ ਰਿਹਾਗਾ। ਸਰਵੇਅਰ ਦੀ ਆਈਡੀ ਬਣਨੀ ਸੀਗੀ, ਜਿਹੜੇ ਮਕਾਨਾਂ ਦਾ ਸਰਵੇ ਹੋਇਆ ਪਿਛਲੇ ਦਿਨਾਂ 'ਚ, ਹੁਣ ਵੀ ਚੱਲ ਰਿਹਾਗਾ, ਉਹ ਵੀ ਉਹਨਾਂ ਨੇ ਆਪਦਾ ਬੰਦਾ ਲਾਇਆ। ਚਲੋ ਠੀਕ ਆ, ਉਹਨਾਂ ਨੇ ਆਪਦਾ ਬੰਦਾ ਲਾ ਲਿਆ, ਨਾਲ ਦੀ ਨਾਲ ਇਹ ਵੀ ਕਿਹਾਗਾ ਵੀ ਸਰਪੰਚ ਦੀ ਕੋਈ ਗੱਲ ਨਹੀਂ ਸੁਣਨੀ ਹੈਗੀ ਤੁਸੀਂ। ਇਹ ਕਿਹਾਗਾ ਜੋ ਡਾਕਟਰ ਹਰਫੂਲ ਕਹੂਗਾ ਉਹ ਸਾਰਾ ਕੁਝ ਪਿੰਡ ਦੇ ਵਿੱਚ ਹੋਣਾਗਾ, ਨਹੀਂ ਤਾਂ ਕੁਝ ਨਹੀਂ ਹੋਣਾ ਹੈਗਾ।
ਇਹ ਹਰਫੂਲ ਡਾਕਟਰ ਹੈ ਕੌਣ?
ਇਹ ਡਾਕਟਰ ਹਰਫੂਲ ਇੱਕ ਝੋਲਾ ਛਾਪ ਡਾਕਟਰ ਹੈਗਾ, ਜਿਹੜਾ ਤਖਤ ਮਲਾਣੇ ਦਾ ਸਰਪੰਚ ਹੈਗਾ। ਪਿੰਡ ਦੇ ਵਿੱਚ ਉਹਦਾ ਕੋਈ ਕੰਮ ਨਹੀਂ ਚੱਲ ਰਿਹਾ ਹੈਗਾ, ਉਹ ਸਰਪੰਚ ਹੀ ਸਾਡੇ ਪਿੰਡ ਆ ਕੇ ਕਰਦਾ ਗਾ।
ਪੰਦਰਾਂ ਲੱਖ ਰੁਪਈਆ ਲਾ ਕੇ ਪੰਚਾਇਤ ਘਰ ਬਣਨਾ, ਐਸਟੀਮੇਟ ਲਵਾ ਕੇ ਅਸੀਂ ਸਾਰਾ ਕੁਝ ਓਕੇ ਕਰੀ ਬੈਠੇ ਕੰਮ, ਪਰ ਹੁਣ ਤੱਕ ਸਾਡਾ ਕੰਮ ਨਹੀਂ ਚੱਲਣ ਦਿੱਤਾ ਜਾ ਰਿਹਾ। ਸਿੱਧੀ ਗੱਲ ਹੈ, ਇਹਨਾਂ ਦੇ ਹੈਗੇ ਹਿੱਸਾ ਪੱਤੀ। ਜਿਵੇਂ ਹੁਣ ਜਿਹੜੀ ਟਾਇਲ ਲੱਗਦੀ ਪਿੰਡ 'ਚ, ਉਹਦੇ 'ਚੋਂ MLA ਇੱਕ ਦੋ ਰੁਪਈਏ ਪ੍ਰਤੀ ਟਾਇਲ ਦੇ ਪ੍ਰਤੀ ਲੈਂਦੇ ਆ, ਸਾਰੇ ਹੀ ਲੈਂਦੇ ਆ, ਇਹਨਾਂ ਨੂੰ ਪਤਾ, ਗੁਰਦਿੱਤ ਸੇਖੋਂ ਵੀ ਲੈਂਦਾ, ਕੁਲਤਾਰ ਸੰਧਵਾਂ ਵੀ ਲੈਂਦਾ, ਸਾਰੇ ਲੈਂਦੇ ਆ ਇਹ। ਇਹ ਫਿਰ ਜ਼ਿਆਦਾ ਕਾਕਾ ਬਰਾੜ ਵੀ ਭਾਲਦਾ ਹੋਊਗਾ ਵੀ ਕਿ ਟਾਇਲ ਦਾ ਸਾਨੂੰ ਪੈਸੇ ਜਾਂ ਸਾਡੇ ਨਾਲ ਕੋਈ ਹਿੱਸਾ ਪੱਤੀ ਕਰਨ, ਅਸੀਂ ਕਰਨਾ ਨਹੀਂ। ਅਸੀਂ ਆਂਗਣਵਾੜੀ ਸੈਂਟਰ ਬਣਾਉਣ ਦਾ ਮਤਾ ਪਾਇਆ। ਅਸੀਂ ਇਸ ਤੋਂ ਬਿਨਾਂ ਡਾਕਟਰਾਂ ਲਈ ਹੈਲਥ ਸੈਂਟਰ ਬਣਾਉਣ ਦਾ, ਦੋ ਕਮਰੇ ਬਣਾਉਣ ਦਾ ਮਤਾ ਪਾਇਆ। ਅਸੀਂ ਪੰਚਾਇਤ ਘਰ ਬਣਾਉਣ ਦਾ ਮਤਾ ਪਾਇਆ। ਅਸੀਂ ਗਲੀਆਂ ਨਾਲੀਆਂ ਬਣਾਉਣ ਦਾ ਮਤਾ ਪਾਇਆ। ਦੋਵੇਂ ਛੱਪੜਾਂ ਦੀ ਸਫਾਈ ਦੇ ਮਤੇ ਪਾਏ ਹੋਏ ਆ। ਅਸੀਂ ਉਹਨਾਂ ਦੀ ਸਫਾਈ ਕਰਾ ਕੇ, ਖੁਦਾਈ ਕਰਾ ਕੇ ਉੱਥੇ ਵਾਟਰ ਟਰੀਟਮੈਂਟ ਪਲਾਂਟ ਲਾਉਣ ਦਾ ਮਤਾ ਪਾਇਆ। ਅਸੀਂ ਆਰਓ ਸਿਸਟਮ ਚਾਲੂ ਕਰਨ ਦਾ ਮਤਾ ਪਾਇਆ, ਲੋਕਾਂ ਨੂੰ ਸਾਫ਼ ਪਾਣੀ ਜਿਹੜਾ ਮੁਹੱਈਆ ਕਰਾਇਆ ਜਾ ਸਕੇ। ਉਹ ਮਤੇ ਪਾ ਪਾ ਕੇ ਰਜਿਸਟਰ ਭਰਤੇ, ਜੋ ਚਾਹੀਦਾ ਸੀ ਸਾਰਾ ਕੁਝ ਦੇਤਾ ਉਹਨਾਂ ਨੂੰ, ਪਰ ਹੁਣ ਤੱਕ ਸਾਡੀਆਂ ਗਲੀਆਂ ਜਿਹੜੀਆਂ ਸ਼ੁਰੂਆਤ ਨਹੀਂ ਕਰਵਾਈਆਂ ਗਈਆਂ। ਕਹਿੰਦੇ ਵੀ ਤੁਸੀਂ ਐਂ ਕਰੋ, MLA ਦੇ ਪੀਏ ਨਾਲ ਗੱਲ ਕਰ ਲਓ ਲਾਈਟਾਂ ਲਾਉਣ ਤੋਂ ਪਹਿਲਾਂ, ਲੱਕੀ ਨਾਲ। ਮੈਂ MLA ਦੇ ਪੀਏ ਨੂੰ ਫੋਨ ਕਰਿਆ ਵੀ ਤੈਨੂੰ ਸਾਡੇ ਪਿੰਡ 'ਚ, ਤੂੰ ਪੀਏ ਉਹਦਾ ਨਿੱਜੀ ਐ, ਤੂੰ ਸਾਡੇ ਪਿੰਡ ਵਿੱਚ ਕਾਹਨੂੰ ਦਖਲਅੰਦਾਜ਼ੀ ਕਰਦਾ? ਕਹਿੰਦਾ ਵੀ ਮੈਨੂੰ ਤਾਂ ਇਹ ਆ ਵੀ ਤੁਸੀਂ ਠੀਕ ਪੁਆਇੰਟਾਂ ਤੇ ਨਹੀਂ ਲਾ ਰਹੇ। ਮੈਂ ਉਹਨੂੰ ਇਹ ਜਵਾਬ ਦਿੱਤਾ ਕਿ ਬਾਈ ਯਾਰ ਤੁਸੀਂ ਇਹ ਤੁਸੀਂ ਤੈਅ ਕਰੋਗੇ ਠੀਕ ਪੁਆਇੰਟ ਕਿਹੜੇ ਹੋਣਗੇ, ਕਿੱਥੇ ਹਨੇਰਾ ਕਿੱਥੇ ਚਾਨਣ, ਸਾਨੂੰ ਵੱਧ ਪਤਾ ਕਿ MLA ਦੇ ਪੀਏ ਨੂੰ ਵੱਧ ਪਤਾ।
ਸਾਡੀਆਂ ਆਪਦੀਆਂ ਵੋਟਾਂ, ਆਪਦੀਆਂ ਵੋਟਾਂ ਪਾ ਕੇ ਅਸੀਂ MLA ਤਿਆਰ ਕੀਤੇ ਆ, ਆਪਦੀਆਂ ਵੋਟਾਂ ਪਾ ਕੇ ਪੰਚਾਇਤ ਬਣਾਈ ਹੈ। ਦੂਜੇ ਬੰਦੇ ਦੀ ਦਖਲਅੰਦਾਜ਼ੀ ਅਸੀਂ ਕਿਉਂ ਚੱਲਣ ਦੇਵਾਂਗੇ ਇੱਥੇ? MLA ਸਾਹਿਬ ਹੋਣਗੇ ਤਾਂ ਉਹ ਆਪਦੇ ਘਰੇ ਹੋਣਗੇ, ਅਸੀਂ ਵੀ ਆਪਦੇ ਘਰੇ MLA ਹੀ ਆ, ਜਿਨ੍ਹਾਂ ਨੇ ਦਸਾਂ ਨਹੁੰਆਂ ਦੀ ਕਿਰਤ ਕਰਕੇ ਖਾਣੀ ਆ। ਕਿਸੇ ਦਾ ਅਸੀਂ ਹੱਕ ਨਹੀਂ ਮਾਰਨਾ, ਕਿਸੇ ਦਾ ਹੱਕ ਨਹੀਂ ਖਾਣਾ, ਅਸੀਂ ਆਪਦੀ ਕਿਰਤ ਕਰਨੀ ਖਾਣੀ, ਤੇ ਅਸੀਂ ਕਿਹੜਾ MLA ਨਾਲੋਂ ਘੱਟ ਆ?
ਜੇ ਸਾਡੇ ਲੋਕਾਂ ਨੇ ਜੇ ਸਾਨੂੰ ਵੋਟਾਂ ਪਾਈਆਂ ਨੇ, ਅਸੀਂ ਉਹਨਾਂ ਅੱਗੇ ਝੁਕਾ ਜਾਂਗੇ, ਪਰ ਇਹਨਾਂ ਜਿਹੜੇ ਕੋਲੀ ਚੱਟ ਨੇਗੇ, ਇਹ ਪਾਰਟੀਆਂ ਦੇ ਲੀਡਰ ਬਣੇ ਹੋਏ ਨੇ ਵੱਡੇ ਵੱਡੇ ਲੋਕਾਂ ਦੇ ਸਿਰ ਤੇ, ਅਸੀਂ ਉਹਨਾਂ ਅੱਗੇ ਬਿਲਕੁਲ ਨਹੀਂ ਝੁਕਦੇ।
ਕਿੰਨਾ ਕੁ ਫੰਡ ਪੰਚਾਇਤ ਦੇ ਕੋਲੇ ਪਿਆ ਜਿਹੜਾ ਲਾਉਣ ਨਹੀਂ ਦਿੱਤਾ ਜਾ ਰਿਹਾ ਤੁਹਾਨੂੰ?
ਸਾਡੇ ਕੋਲ ਲਗਭਗ ਤੇਈ ਚੌਵੀ ਲੱਖ ਰੁਪਈਆ ਦਾ ਜਿਹੜਾ ਪਿਆ ਉਹ ਵਿੱਤ ਕਮਿਸ਼ਨ ਦੀ ਗ੍ਰਾਂਟ ਆ, ਜਿਹੜੀ ਪੰਦਰਵੇਂ ਵਿੱਤ ਕਮਿਸ਼ਨ ਦੀ, ਕੁਛ ਪੰਚਾਇਤੀ ਫੰਡ ਪਿਆ ਤੇ ਕੁਛ ਹੁਣ ਬੋਲੀ ਪੰਚਾਇਤੀ ਜ਼ਮੀਨ ਦੀ ਆਉਣ ਵਾਲੀ ਆ, ਕੋਈ ਦਸ ਬਾਰਾਂ ਲੱਖ ਰੁਪਈਆ ਉਹਦਾ ਇਕੱਠਾ ਹੋ ਜਾਂਦਾ।
ਜੀ,
ਲਗਭਗ ਸਾਡੇ ਕੋਲੇ ਆਉਣ ਵਾਲੇ ਸਮੇਂ 'ਚ ਬੱਤੀ ਤੇਤੀ ਲੱਖ ਰੁਪਈਆ ਫੰਡ ਹੋਊਗਾ।
ਮਤਲਬ ਤੁਹਾਡੇ ਸਾਹਮਣੇ ਪੈਸੇ ਪਏ ਆ ਪਰ ਲਾਉਣ ਨਹੀਂ ਦਿੱਤੇ ਜਾ ਰਹੇ।
ਬਿਲਕੁਲ ਲਾਉਣ ਨਹੀਂ ਦਿੱਤੇ ਜਾ ਰਹੇ।
Lok Awaz Tv ਨਾਲ ਜੁੜੇ ਹੋ ਤੁਸੀਂ, ਮੈਂ ਮੁਮਤਾਜ਼। ਪੰਚਾਇਤੀ ਇਲੈਕਸ਼ਨਾਂ ਮੌਕੇ ਆਮ ਆਦਮੀ ਪਾਰਟੀ ਦੇ ਲੀਡਰਾਂ ਦੇ ਕਈ ਬਿਆਨ ਵਾਇਰਲ ਹੁੰਦੇ ਆ, ਉਹਦੇ ਵਿੱਚ ਉਹ ਕਹਿੰਦੇ ਦਿਖਾਈ ਦਿੰਦੇ ਆ ਕਿ ਜੇਕਰ ਸਰਪੰਚ ਸਾਡੀ ਪਾਰਟੀ ਦਾ ਚੁਣੋਗੇ, ਸਰਕਾਰ ਦਾ ਚੁਣੋਗੇ ਤਾਂ ਕੰਮ ਤੁਹਾਡੇ ਫੇਰ ਹੋਣਗੇ। ਤਾਂ ਉਸ ਤੋਂ ਬਾਅਦ ਕਈ ਥਾਵਾਂ ਤੇ ਰੌਲੇ ਪਏ ਇਲੈਕਸ਼ਨਾਂ ਦੇ ਵਿੱਚ, ਕਿਸੇ ਦਾ ਸਰਪੰਚ ਕੋਈ ਚੁਣਿਆ ਗਿਆ, ਕਿਤੇ ਕੋਈ ਚੁਣਿਆ ਗਿਆ, ਪਰ ਹੁਣ ਉਹ ਸਾਰਾ ਕੁਝ ਦਿਖਾਈ ਦੇ ਰਿਹਾ ਕਿ ਜਿੱਥੇ ਜਿੱਥੇ ਆਮ ਆਦਮੀ ਪਾਰਟੀ ਦੇ ਸਰਪੰਚ ਨਹੀਂ ਚੁਣੇ ਗਏ ਤਾਂ ਉੱਥੇ ਕੰਮਾਂ ਦੇ ਵਿੱਚ ਅੜਿੱਕੇ ਲਾਏ ਜਾ ਰਹੇ ਨੇ। ਅਸੀਂ ਗੱਲ ਕਰ ਰਹੇ ਹਾਂ ਪਿੰਡ ਚੱਕ ਗਾਦਾ ਸਿੰਘ ਵਾਲਾ, ਜ਼ਿਲ੍ਹਾ ਮੁਕਤਸਰ ਦਾ ਇਹ ਪਿੰਡ ਆ। ਉੱਥੇ ਅਲਾ ਜਿਹੜਾ ਹਲਕਾ ਹੈ ਉਹ ਵੀ ਮੁਕਤਸਰ ਸਾਹਿਬ ਆ, ਜੋ ਜਗਦੀਪ ਸਿੰਘ ਕਾਕਾ ਬਰਾੜ ਉੱਥੋਂ MLA ਨੇ। ਤਾਂ ਇਸ ਪਿੰਡ ਦੇ ਵਿੱਚ ਅੱਜ ਇਕੱਠ ਕੀਤਾ ਗਿਆ। ਪੂਰਾ ਮਾਮਲਾ ਕੀ ਹੈ ਕਿ ਕਿਵੇਂ ਅੜਿੱਕੇ ਲਾਏ ਜਾ ਰਹੇ ਨੇ, ਕੌਣ ਅੜਿੱਕੇ ਲਾ ਰਿਹਾ ਤੇ ਕੀ ਉਹਨਾਂ ਨੂੰ ਸਮਝੌਤੇ ਕਰਨ ਲਈ ਆਖਿਆ ਜਾ ਰਿਹਾ, ਸਾਰੀ ਗੱਲਬਾਤ ਕਰਦੇ ਹਾਂ। ਪਿੰਡ ਦੀ ਪੂਰੀ ਪੰਚਾਇਤ, ਪਿੰਡ ਦੇ ਲੋਕ ਤੇ ਸਰਪੰਚ ਸਾਡੇ ਨਾਲ ਗੱਲਬਾਤ ਕਰਨ ਲਈ ਮੌਜੂਦ ਨੇ। ਸਭ ਤੋਂ ਪਹਿਲਾਂ ਤਾਂ ਜੀ ਕੀ ਪੂਰਾ ਮਾਮਲਾ, ਕਿਉਂ ਅੱਜ ਇਕੱਠੇ ਹੋਏ ਹੋ ਇੱਥੇ ਸਾਰੇ?
ਜਿੱਦਾਂ ਅਸੀਂ ਸ਼ੁਰੂ ਦੇ ਵਿੱਚ ਕਹਿ ਕੇ ਜਦੋਂ ਇਲੈਕਸ਼ਨ ਦਾ ਅਸੀਂ ਕੀਤਾ ਸੀਗਾ, ਉਦੋਂ ਇਹ ਅਸੀਂ ਇਹ ਕਿਹਾ ਸੀਗਾ ਵੀ ਅਸੀਂ ਲੋਕਾਂ ਲਈ, ਲੋਕਾਂ ਨੇ ਸਾਨੂੰ ਚੁਣਨਾ ਗਾ, ਅਸੀਂ ਲੋਕਾਂ ਲਈ ਸਰਪੰਚ ਬਣਾਂਗੇ ਤੇ ਲੋਕਾਂ ਦੇ ਕੰਮ ਕਰਾਂਗੇ, ਜੋ ਪਿੰਡ ਦੇ ਸਮੁੱਚਾ ਵਿਕਾਸ ਹੈਗਾ ਉਹਦੇ ਲਈ ਅਸੀਂ ਇਹ ਜਿਹੜਾ ਕੰਮ ਕਰਨਾ ਹੈਗਾ।
ਜੀ ਜੀ
ਪਰ ਅੱਜ ਸਥਿਤੀ ਇਹ ਬਣੀ ਹੋਈ ਹੈਗੀ ਕਿ ਪਿੰਡ ਦੇ ਵਿੱਚ ਜੇ ਸੋਲਰ ਲਾਈਟਾਂ ਲੱਗ ਰਹੀਆਂ ਨੇਗੀਆਂ, ਉੱਥੇ ਕੰਪਨੀ ਨੂੰ ਲੱਕੀ ਵਰਗੇ ਜਿਹੜਾ MLA ਦਾ ਪੀਏ ਹੈਗਾ ਉਹ ਫੋਨ ਕਰਕੇ ਕਹਿੰਦਾ ਗਾ ਵੀ ਇਹਨਾਂ ਨੇ ਸਹੀ ਤਰੀਕੇ ਨਾਲ ਨਹੀਂ ਲਾਈ ਆ।
ਜੀ ਹੂੰ ਹੂੰ
ਉਹ ਪਿੰਡ ਵਾਸੀਆਂ ਨੂੰ ਜ਼ਿਆਦਾ ਪਤਾ ਹੁੰਦਾ ਗਾ ਤੇ ਮੁਕਤਸਰ ਬੈਠਾ ਲੱਕੀ, ਉਹਨੂੰ ਕੀ ਪਤਾ ਕਿੱਥੇ ਲਾਈਟ ਲੱਗਣੀ ਹੈ, ਕਿੱਥੇ ਹਨੇਰਾ, ਕਿੱਥੇ ਚਾਨਣਾ ਗਾ।
ਜੀ
ਉਹ ਸਾਡੇ ਪਿੰਡ ਦੇ ਵਿੱਚ ਅੜਿੱਕਾ ਬਣ ਰਿਹਾ ਗਾ। ਜੇ ਇੱਥੇ ਸਰਵੇਅਰ ਦੀ ਆਈਡੀ ਬਣਨੀ ਸੀਗੀ, ਜਿਹੜੇ ਮਕਾਨਾਂ ਦਾ ਸਰਵੇ ਹੋਇਆ ਪਿਛਲੇ ਦਿਨਾਂ 'ਚ, ਹੁਣ ਵੀ ਚੱਲ ਰਿਹਾ ਗਾ, ਉਹ ਵੀ ਉਹਨਾਂ ਨੇ ਆਪਦਾ ਬੰਦਾ ਲਾਇਆ।
ਜੀ
ਚਲੋ ਠੀਕ ਆ, ਉਹਨਾਂ ਨੇ ਆਪਦਾ ਬੰਦਾ ਲਾ ਲਿਆ, ਨਾਲ ਦੀ ਨਾਲ ਇਹ ਵੀ ਕਿਹਾ ਗਾ ਵੀ ਸਰਪੰਚ ਦੀ ਕੋਈ ਗੱਲ ਨਹੀਂ ਸੁਣਨੀ ਹੈਗੀ ਤੁਸੀਂ।
ਠੀਕ ਹੈ, ਇਹ ਕਿਹਾ ਉਹਨਾਂ ਨੇ ਉਹਨਾਂ ਨੂੰ।
ਇਹ ਕਿਹਾ ਗਾ ਜੋ ਡਾਕਟਰ ਹਰਫੂਲ ਕਹੂਗਾ ਉਹ ਸਾਰਾ ਕੁਝ ਪਿੰਡ ਦੇ ਵਿੱਚ ਹੋਣਾਗਾ, ਨਹੀਂ ਤਾਂ ਕੁਝ ਨਹੀਂ ਹੋਣਾ ਹੈਗਾ।
ਇਹ ਹਰਫੂਲ ਡਾਕਟਰ ਹੈ ਕੌਣ?
ਇਹ ਡਾਕਟਰ ਹਰਫੂਲ ਇੱਕ ਝੋਲਾ ਛਾਪ ਡਾਕਟਰ ਹੈਗਾ, ਜਿਹੜਾ ਤਖਤ ਮਲਾਣੇ ਦਾ ਸਰਪੰਚ ਹੈਗਾ। ਪਿੰਡ ਦੇ ਵਿੱਚ ਉਹਦਾ ਕੋਈ ਕੰਮ ਨਹੀਂ ਚੱਲ ਰਿਹਾ ਹੈਗਾ, ਉਹ ਸਰਪੰਚ ਹੀ ਸਾਡੇ ਪਿੰਡ ਆ ਕੇ ਕਰਦਾ ਗਾ।
ਠੀਕ ਹੈ, ਮਤਲਬ ਤੁਹਾਡੇ ਪਿੰਡ ਦੁਕਾਨ ਆ ਉਹਨਾਂ ਦੀ?
ਦੁਕਾਨ ਆ ਸਾਡੇ ਪਿੰਡ ਉਹਨਾਂ ਦੀ ਡਾਕਟਰੀ ਦੀ।
ਠੀਕ ਹੈ, ਉਹ ਆਮ ਆਦਮੀ ਪਾਰਟੀ ਦੇ ਲੀਡਰ ਨੇ?
ਹਾਂਜੀ, ਉਹ ਆਮ ਆਦਮੀ ਪਾਰਟੀ ਦਾ ਬਲਾਕ ਮੈਂਬਰ ਹੈਗਾ।
ਠੀਕ ਹੈ, ਤੁਸੀਂ ਕਿਹੜੀ ਪਾਰਟੀ ਤੋਂ ਸਰਪੰਚ ਚੁਣੇ ਗਏ?
ਅਸੀਂ ਆਜ਼ਾਦ ਹੈਗੇ। ਅਸੀਂ ਜਿਹੜੀਆਂ ਲੋਕਾਂ ਲਈ, ਲੋਕਾਂ ਦੇ ਹਿੱਕਾਂ ਹਿੱਤਾਂ ਲਈ ਜਥੇਬੰਦੀਆਂ ਲੜਦੀਆਂ ਨੇਗੀਆਂ, ਜਿੱਦਾਂ ਕਿਰਤੀ ਕਿਸਾਨ ਯੂਨੀਅਨ ਹੈਗੀ, ਮੈਂ ਉਹਦੇ ਵਿੱਚ ਵਰਕ ਕਰਦੀ ਰਹੀ ਹੈਗੀ। ਮੇਰੇ ਹਸਬੈਂਡ ਮੰਗਾ ਆਜ਼ਾਦ, ਉਹ ਨੌਜਵਾਨ ਭਾਰਤ ਸਭਾ ਦੇ ਵਿੱਚ ਜਿਹੜਾ ਕੰਮ ਕਰਦੇ ਨੇਗੇ। ਅਸੀਂ ਜਿੱਦਾਂ ਪਿੰਡ ਦੇ ਵਿੱਚ ਪੰਦਰਾਂ ਸਾਲਾਂ ਤੱਕ ਆਪਣੀ ਇਮੇਜ ਬਣਾਈ, ਲੋਕਾਂ ਲਈ ਲੜੇ, ਲੋਕਾਂ ਲਈ ਖੜੇ, ਉੱਦਾਂ ਹੀ ਹੈ ਜਿਹੜਾ ਸਰਪੰਚੀ ਦੇ ਵਿੱਚ ਲੋਕਾਂ ਲਈ ਜਿਹੜਾ ਸਮੁੱਚਾ ਪਿੰਡ ਦਾ ਵਿਕਾਸ ਹੈਗਾ ਉਹ ਅਸੀਂ ਕਰਨਾ ਹੈਗਾ।
ਬਿਲਕੁਲ।
ਜੇ ਕੋਈ ਵੀ ਅੜਿੱਕਾ ਬਣਦਾ ਗਾ ਉਹ ਅਸੀਂ ਅੜਿੱਕਾ ਕੱਢਾਂਗੇ। ਜੇ ਕਿਸੇ ਦੀ ਧੌਣ ਦੇ ਵਿੱਚ ਕਿੱਲਾ ਗਾ ਉਹ ਅਸੀਂ ਕੱਢ ਕੇ ਹਟਾਂਗੇ।
ਲੋਕਾਂ ਦੇ ਸਹਿਯੋਗ ਦੀ ਅਸੀਂ ਮੰਗ ਵੀ ਕਰਦੇ ਆਂਗੇ, ਲੋਕਾਂ ਤੋਂ ਆਸ ਵੀ ਹੈ। ਜਿੱਦਾਂ ਲੋਕਾਂ ਨੇ ਸਾਨੂੰ ਵੱਡੀ ਲਾਮਬੰਦੀ ਕਰਕੇ ਵੋਟਾਂ ਨਾਲ ਜਿਤਾਇਆ, ਉਸੇ ਤਰ੍ਹਾਂ ਜਿਹੜਾ ਲੋਕ ਹੈ ਅੱਜ ਜਿਹੜਾ ਸਾਡਾ ਸਾਥ ਦੇਣਗੇ।
ਜਿਵੇਂ ਸ਼ੁਰੂਆਤ ਦੇ ਵਿੱਚ ਗੱਲ ਕੀਤੀ ਕਿ ਕਈ ਲੀਡਰਾਂ ਦੇ ਬਿਆਨ ਆਏ ਸੀਗੇ ਇਲੈਕਸ਼ਨਾਂ ਦੇ ਮੌਕੇ ਕਿ ਜੇਕਰ ਭਾਈ ਸਰਪੰਚ ਸਾਡੀ ਸਰਕਾਰ ਦਾ ਚੁਣੋਗੇ ਕੰਮ ਤੁਹਾਡੇ ਫੇਰ ਹੋਣਗੇ, ਕੀ ਲੱਗਦਾ ਫਿਰ ਉਹੀ ਕੁਝ ਕੀਤਾ ਜਾ ਰਿਹਾ ਹੁਣ?
ਇਹ ਬਿਲਕੁਲ ਉਹੀ ਕੁਝ ਹੋ ਰਿਹਾ ਹੈਗਾ। ਉਸੇ ਤਹਿਤ ਜਿਹੜਾ ਸਾਡੇ ਦੇ ਪਿੰਡ ਦੇ ਵਿੱਚ ਜਿਹੜਾ ਅੜਿੱਕਾ ਬਣੇ ਹੋਏ ਨੇਗੇ, ਪਰ ਅਸੀਂ ਇਹ ਅੜਿੱਕਾ ਕੱਢਾਂਗੇ। ਸਾਨੂੰ ਜੋ ਮਰਜ਼ੀ ਕਰਨਾ ਪਵੇ, MLA ਦਾ ਬਾਹਰ ਘੇਰਨਾ ਪਵੇ, ਸਾਨੂੰ ਦਿਨ ਰਾਤ ਦਾ ਧਰਨਾ ਲਾਉਣਾ ਪਵੇ, ਉਹ ਅਸੀਂ ਲੋਕਾਂ ਨੂੰ ਨਾਲ ਲੈ ਕੇ ਉਹ ਅੜਿੱਕਾ ਕੱਢਣਾ ਹੀ ਕੱਢਣਾ ਹੈਗਾ। ਅਸੀਂ ਕੰਮ ਧੌਣ ਮੰਨ ਲਓ ਵੀ ਇਹਨਾਂ ਦੇ ਅੱਗੇ ਝੁਕਾਂਗੇ ਨਹੀਂ। ਜੇ ਸਾਡੇ ਲੋਕਾਂ ਨੇ ਜੇ ਸਾਨੂੰ ਵੋਟਾਂ ਪਾਈਆਂ ਨੇ, ਅਸੀਂ ਉਹਨਾਂ ਅੱਗੇ ਝੁਕਾ ਜਾਂਗੇ, ਪਰ ਇਹਨਾਂ ਜਿਹੜੇ ਕੋਲੀ ਚੱਟ ਨੇਗੇ, ਇਹ ਪਾਰਟੀਆਂ ਦੇ ਲੀਡਰ ਬਣੇ ਹੋਏ ਨੇ ਵੱਡੇ ਵੱਡੇ ਲੋਕਾਂ ਦੇ ਸਿਰ ਤੇ, ਅਸੀਂ ਉਹਨਾਂ ਅੱਗੇ ਬਿਲਕੁਲ ਨਹੀਂ ਝੁਕਾਂਗੇ।
ਬਾਈ ਜੀ, ਪੂਰਾ ਮਾਮਲਾ ਮਤਲਬ ਕਿਹੜੇ ਕਿਹੜੇ ਕੰਮ ਨੇ ਪਿੰਡ ਦੇ ਜਿਹੜੇ ਮਤਲਬ ਅੜਿੱਕਾ ਲਾਇਆ ਜਾ ਰਿਹਾ, ਮਤਲਬ ਕਿੰਨੇ ਕੁ ਕੰਮ ਨੇ ਪਿੰਡ ਜਿਹੜੇ ਤੁਸੀਂ ਮੰਨ ਲਓ ਮਤੇ ਵੀ ਆਖਿਆ ਕਿ ਪਾਏ ਗਏ ਨੇ ਤੁਹਾਡੇ ਵੱਲੋਂ ਕਈ?
ਬਾਈ ਜੀ, ਪਹਿਲਾਂ ਨਾ ਜਿਹੜਾ ਇੱਥੇ ਮਨਰੇਗਾ ਦਾ ਜੀਆਰਐਸ ਆਇਆ, ਉਹਦਾ ਨਾਂ ਹੈਪੀ ਆ ਉਹ ਸਭ ਤੋਂ ਪਹਿਲਾਂ ਆ ਕੇ ਮੈਨੂੰ ਇਹ ਪੁੱਛਦਾ ਕਿ ਬਾਈ ਤੁਹਾਡੀ MLA ਨਾਲ ਕਿਵੇਂ ਆ?
ਜੀ।
ਅਸੀਂ ਕਿਹਾ ਵੀ ਸਾਡੀ ਕੋਈ ਡਾਂਗ ਵੀ ਨਹੀਂ ਚੱਲੀ, ਪਰ ਅਸੀਂ ਕਿਸੇ ਪੋਲੀਟੀਕਲ ਪਾਰਟੀ ਨਾਲ ਸੰਬੰਧ ਨਹੀਂ ਰੱਖਦੇ। ਕਹਿੰਦੇ ਵੀ ਮੈਂ ਤੁਹਾਨੂੰ ਇਹ ਸਲਾਹ ਦਿੰਦਾ ਵੀ ਤੁਸੀਂ MLA ਨਾਲ ਗੱਲ ਕਰ ਲਓ, ਤੁਹਾਡੇ ਕੰਮ ਤਾਂ ਹੋਣੇ ਆ।
ਠੀਕ ਹੈ।
ਅਸੀਂ ਮਨਰੇਗਾ ਦੇ ਵਿੱਚ ਛੱਪੜਾਂ ਦੀ ਸਫਾਈ ਦਾ ਮਤਾ ਪਾਇਆ, ਉਹ ਸਾਡਾ ਕੰਮ ਹੋਇਆ ਨਹੀਂ ਹੈ।
ਜੀ।
ਅਸੀਂ ਮਨਰੇਗਾ ਦੇ ਵਿੱਚ ਖਾਲਾਂ ਦੇ ਮਤੇ ਪਾਏ ਹੋਏ ਆ, ਅਸੀਂ ਮਨਰੇਗਾ ਦੇ ਵਿੱਚ ਗਲੀਆਂ ਬਣਾਉਣ ਦੇ ਮਤੇ ਪਾਏ ਹੋਏ ਆ, ਤੇ ਉਹਦਾ ਜਿਹੜਾ ਬਾਈ ਦੋ ਮਿੰਟ ਚੁੱਪ ਕਰੋ ਜੀ। ਮਨਰੇਗਾ ਦੇ ਵਿੱਚ ਗਲੀਆਂ ਬਣਾਉਣ ਦੇ ਮਤੇ ਪਾਏ ਹੋਏ ਆ, ਉਹ ਮਤੇ ਪਾ ਪਾ ਕੇ ਰਜਿਸਟਰ ਭਰਤੇ, ਜੋ ਚਾਹੀਦਾ ਸੀ ਸਾਰਾ ਕੁਝ ਦੇਤਾ ਉਹਨਾਂ ਨੂੰ, ਪਰ ਹੁਣ ਤੱਕ ਸਾਡੀਆਂ ਗਲੀਆਂ ਜਿਹੜੀਆਂ ਸ਼ੁਰੂਆਤ ਨਹੀਂ ਕਰਵਾਈਆਂ ਗਈਆਂ। ਕਿਉਂ ਨਹੀਂ ਕਰਵਾਈਆਂ ਗਈਆਂ? ਹੁਣ ਸਾਨੂੰ ਤਾਂ ਹੁਣ ਪੂਰਾ ਸ਼ੱਕ ਇਸ ਗੱਲ ਤੇ ਹੋ ਗਿਆ। ਅਸੀਂ ਜਦੋਂ ਦਫ਼ਤਰ ਜਾ ਕੇ ਪਤਾ ਕਰਿਆ, ਪਿਛਲੇ ਦਿਨੀ ਇਹਨਾਂ ਦੀ ਆਈਡੀ ਬਣਾਉਣੀ ਸੀਗੀ, ਅਸੀਂ ਆਈਡੀ ਬਣਾਉਣ ਲਈ ਅਰਜ਼ੀ ਦਿੱਤੀ ਕਿ ਸਰਵੇਅਰ ਦੀ ਆਈਡੀ ਬਣਾਈ ਜਾਵੇ, ਤੇ ਉੱਥੇ ਸਾਨੂੰ ਜਿਹੜਾ ਉੱਥੋਂ ਦਾ ਇੱਕ ਆਪਰੇਟਰ ਆ, ਡਾਟਾ ਐਂਟਰੀ ਕਰਦਾ, ਉਹ ਸਾਨੂੰ ਕਹਿੰਦਾ ਵੀ ਲੱਕੀ ਦਾ ਫੋਨ ਆਇਆ, ਲੱਕੀ ਇਹ ਕਹਿੰਦਾ ਵੀ ਜੋ ਕੰਮ ਡਾਕਟਰ ਹਰਫੂਲ ਸਿੰਘ ਕਹੂਗਾ ਪਿੰਡ ਦੇ ਵਿੱਚ ਵੀ ਉਹ ਕੰਮ ਹੋਣੇ ਆ।
ਲੱਕੀ ਕੌਣ ਹੈ?
ਲੱਕੀ ਕਾਕੇ ਬਰਾੜ ਦਾ ਪੀਏ ਆ ਹਾਂ।
MLA ਦਾ।
ਤੇ ਕੱਲ ਸਾਨੂੰ ਜਿਹੜਾ ਫੋਨ ਆਉਂਦਾ ਸੋਲਰ ਵਾਲੇ ਦੀ ਕੰਪਨੀ ਪੇਡਾ ਵਾਲਿਆਂ ਦਾ, ਉਹ ਕਹਿੰਦੇ ਵੀ ਤੁਹਾਡੇ ਪਿੰਡ ਦੇ ਵਿੱਚ ਬਈ ਲਾਈਟਾਂ ਕਿੰਨੀਆਂ ਲੱਗਣ ਵਾਲੀਆਂ ਰਹਿੰਦੀਆਂ? ਅਸੀਂ ਆਖਿਆ ਵੀ ਲਾਈਟਾਂ ਤੇਤੀ ਆਈਆਂ ਕੁੱਲ, ਅੱਠ ਆ ਜਿਹੜੀਆਂ ਕੰਪਲੀਟ ਆ, ਬਾਕੀ ਉਹ ਪੁਆਇੰਟਾਂ ਤੇ ਪਈਆਂ ਰੱਖੀਆਂ ਜਿੱਥੇ ਜਿੱਥੇ ਲੱਗਣੀਆਂ। ਕਹਿੰਦੇ ਵੀ ਤੁਸੀਂ ਐਂ ਕਰੋ, MLA ਦੇ ਪੀਏ ਨਾਲ ਗੱਲ ਕਰ ਲਓ ਲਾਈਟਾਂ ਲਾਉਣ ਤੋਂ ਪਹਿਲਾਂ, ਲੱਕੀ ਨਾਲ। ਹਰਿੰਦਰ ਸਿੰਘ ਬੰਦੇ ਦਾ ਨਾਂ, ਹਰਜਿੰਦਰ ਸਿੰਘ ਨਾਂ ਹੈ ਜਿਹਨੇ ਮੈਨੂੰ, ਹਰਜਿੰਦਰ ਸਿੰਘ ਜੈਨ ਉਹਨੇ ਮੈਨੂੰ ਫੋਨ ਕਰਿਆ।
ਜੀ,
ਮੈਂ MLA ਦੇ ਪੀਏ ਨੂੰ ਫੋਨ ਕਰਿਆ ਵੀ ਤੈਨੂੰ ਸਾਡੇ ਪਿੰਡ 'ਚ, ਤੂੰ ਪੀਏ ਉਹਦਾ ਨਿੱਜੀ ਆ, ਤੂੰ ਸਾਡੇ ਪਿੰਡ ਵਿੱਚ ਕਾਹਨੂੰ ਦਖਲਅੰਦਾਜ਼ੀ ਕਰਦਾ? ਕਹਿੰਦਾ ਵੀ ਮੈਨੂੰ ਤਾਂ ਇਹ ਆ ਵੀ ਤੁਸੀਂ ਠੀਕ ਪੁਆਇੰਟਾਂ ਤੇ ਨਹੀਂ ਲਾ ਰਹੇ। ਮੈਂ ਉਹਨੂੰ ਇਹ ਜਵਾਬ ਦਿੱਤਾ ਕਿ ਬਾਈ ਯਾਰ ਤੁਸੀਂ ਇਹ ਤੁਸੀਂ ਤੈਅ ਕਰੋਗੇ ਠੀਕ ਪੁਆਇੰਟ ਕਿਹੜੇ ਹੋਣਗੇ, ਕਿੱਥੇ ਹਨੇਰਾ ਕਿੱਥੇ ਚਾਨਣ, ਸਾਨੂੰ ਵੱਧ ਪਤਾ ਕਿ MLA ਦੇ ਪੀਏ ਨੂੰ ਵੱਧ ਪਤਾ। ਇਹ ਸਾਡੇ ਕਹਿਣ ਦਾ ਮਤਲਬ ਆ ਕਿ ਇਹੋ ਜਿਹੇ ਕੰਮਾਂ 'ਚ ਜਿਵੇਂ ਹੁਣ ਅਸੀਂ ਪਿੰਡ ਦੇ ਵਿੱਚ ਸਾਡਾ ਮਤਾ ਪਾਸ ਹੋਇਆ ਪੰਚਾਇਤ ਘਰ ਦਾ, ਪੰਦਰਾਂ ਲੱਖ ਰੁਪਈਆ ਲਾ ਕੇ ਪੰਚਾਇਤ ਘਰ ਬਣਨਾ, ਐਸਟੀਮੇਟ ਲਵਾ ਕੇ ਅਸੀਂ ਸਾਰਾ ਕੁਝ ਓਕੇ ਕਰੀ ਬੈਠੇ ਆ ਕੰਮ, ਪਰ ਹੁਣ ਤੱਕ ਸਾਡਾ ਕੰਮ ਨਹੀਂ ਚੱਲਣ ਦਿੱਤਾ ਜਾ ਰਿਹਾ। ਜੇ ਅਸੀਂ ਸੈਕਟਰੀ ਨੂੰ ਪੁੱਛਦੇ ਆ ਤੇ ਉਹ ਕਹਿੰਦੇ ਵੀ ਕੋਈ ਨਹੀਂ ਚਲਾਵਾਂਗੇ, ਆਲਾ ਮਟੋਲਾ ਲਾ ਕੇ ਜ਼ਿਆਦਾ ਸਾਡੇ ਤੋਂ ਕੋਈ ਜਿਹੜਾ ਸਰਕਾਰੀ ਤੰਤਰ ਆ ਉਹ ਪੈਸੇ ਦੀ ਝਾਕ ਕਰਦਾ।
ਠੀਕ ਹੈ।
ਸਿੱਧੀ ਗੱਲ ਆ, ਇਹਨਾਂ ਦੇ ਹੈਗੇ ਹਿੱਸਾ ਪੱਤੀ। ਜਿਵੇਂ ਹੁਣ ਜਿਹੜੀ ਟਾਇਲ ਲੱਗਦੀ ਪਿੰਡ 'ਚ, ਉਹਦੇ ਚੋਂ MLA ਇੱਕ ਦੋ ਰੁਪਏ ਪ੍ਰਤੀ ਟਾਇਲ ਦੇ ਪ੍ਰਤੀ ਲੈਂਦੇ ਆ, ਸਾਰੇ ਹੀ ਲੈਂਦੇ ਆ, ਇਹਨਾਂ ਨੂੰ ਪਤਾ, ਗੁਰਦਿੱਤ ਸੇਖੋਂ ਵੀ ਲੈਂਦਾ, ਕੁਲਤਾਰ ਸੰਧਵਾਂ ਵੀ ਲੈਂਦਾ, ਸਾਰੇ ਲੈਂਦੇ ਆ ਇਹ। ਠੀਕ ਆ, ਇਹ ਫਿਰ ਜ਼ਿਆਦਾ ਕਾਕਾ ਬਰਾੜ ਵੀ ਭਾਲਦਾ ਹੋਊਗਾ ਵੀ ਕਿ ਟਾਇਲ ਦਾ ਸਾਨੂੰ ਪੈਸੇ ਜਾਂ ਸਾਡੇ ਨਾਲ ਕੋਈ ਹਿੱਸਾ ਪੱਤੀ ਕਰਨ, ਅਸੀਂ ਕਰਨਾ ਨਹੀਂ।
ਬਾਕੀ ਪਿੰਡਾਂ ਚੱਲਦਾ ਇਹ ਕੋਈ?
ਬਾਕੀ ਪਿੰਡਾਂ 'ਚ ਚੱਲੀ ਜਾਂਦਾ, ਉਹ ਦੇਈ ਜਾਂਦੇ ਆ। ਅਸੀਂ ਪਹਿਲਾਂ ਵੀ ਲੋਕਾਂ ਦੁਆਰਾ ਜਦੋਂ ਚੁਣੇ ਗਏ, ਅਸੀਂ ਉਦੋਂ ਵੀ ਕਿਹਾ ਸੀ ਰਿਸ਼ਵਤ ਕਿਸੇ ਨੂੰ ਦੇਣੀ ਨਹੀਂ ਹੈ। ਜਾਂ ਫਿਰ ਵੀਡੀਓ ਜਿਹੜਾ ਸਾਡਾ ਕੰਮ ਪਾਸ ਨਹੀਂ ਹੋਣ ਦਿੱਤਾ, ਵੀਡੀਓ ਵੀ ਚਾਹੁੰਦਾ ਹੋਊਗਾ ਕੋਈ ਟਾਇਲ ਚੋਂ ਇੱਕ ਰੁਪਈਆ ਮੇਰਾ ਰੱਖਿਆ ਜਾਵੇ ਜਾਂ ਕੋਈ ਸਰਕਾਰੀ ਕੰਮ ਚੋਂ ਮੇਰਾ ਹਿੱਸਾ ਰੱਖਿਆ ਜਾਵੇ। ਨਾ ਅਸੀਂ ਖਾਂਦੇ ਆ ਤੇ ਨਾ ਅਸੀਂ ਕਿਸੇ ਨੂੰ ਖਾਣ ਦੇਣਾ। ਠੀਕ ਆ, ਅਸੀਂ ਸਾਡੇ ਪਿੰਡ ਦੇ ਪੈਸੇ ਆ, ਸਾਡੇ ਪਿੰਡ ਦੀ ਗ੍ਰਾਂਟ ਆਉਂਦੀ ਆ, ਉਹ ਅਸੀਂ ਪਿੰਡ ਤੇ ਹੀ ਲਾਉਣਾ ਚਾਹੁੰਦੇ ਆ। ਤੇ ਜੇ ਅਸੀਂ ਇਹਨਾਂ ਨੂੰ ਚੈਲੰਜ ਕਰਦੇ ਆ ਕਿ ਜੇ ਤੁਹਾਨੂੰ ਇਹ ਲੱਗਦਾ ਕਿ ਇਹ ਕੁਝ ਕਰਦੇ ਹੋਣ, ਤੁਸੀਂ ਕਿਸੇ ਅਧਿਕਾਰੀ ਨੂੰ ਲਾ ਕੇ ਸਾਡੇ ਰਜਿਸਟਰਾਂ ਦੀ ਜਾਂਚ ਕਰ ਲਓ, ਤੁਹਾਨੂੰ ਕੋਈ ਵੀ ਨਹੀਂ ਕਹੂਗਾ, ਕਿਸੇ ਸਰਪੰਚ ਨੇ ਨਹੀਂ ਕਹਿਣਾ। ਅਸੀਂ ਕਹਿਣਾ ਕਿ ਸਾਡਾ ਕਾਰਵਾਈ ਰਜਿਸਟਰ ਦੇਖ ਲਓ। ਦੋ ਵਾਰੀ ਅਸੀਂ ਇਜਲਾਸ ਕਰਾ ਚੁੱਕੇ ਹਾਂ, ਸਪੈਸ਼ਲ ਇਜਲਾਸ ਬੁਲਾ ਕੇ ਮਤੇ ਪਾਏ ਆ ਪਿੰਡ ਦਾ ਇਕੱਠ ਕਰਕੇ, ਔਰ ਅਸੀਂ ਇਹ ਫੈਸਲਾ ਕੀਤਾ ਕਿ ਛੇ ਮਹੀਨੇ ਦੇ ਛੇ ਮਹੀਨੇ ਲੋਕਾਂ ਨੂੰ ਹਿਸਾਬ ਦੇਣਾ ਜਿਹੜੇ ਪੰਚਾਇਤ ਦੇ ਪੈਸੇ ਵੀ ਹੋਣਗੇ, ਕਿੱਥੇ ਲੱਗੇ, ਕਿਹੜੇ ਕੰਮਾਂ ਤੇ ਲੱਗੇ ਆ।
ਅੱਛਾ, ਹੁਣ ਭੈ- ਜੇ ਪੰਚਾਇਤ ਦੀ ਗੱਲ ਕਰੀਏ, ਕਿੰਨਾ ਕੁ ਫੰਡ ਪੰਚਾਇਤ ਦੇ ਕੋਲੇ ਪਿਆ ਜਿਹੜਾ ਲਾਉਣ ਨਹੀਂ ਦਿੱਤਾ ਜਾ ਰਿਹਾ ਤੁਹਾਨੂੰ?
ਸਾਡੇ ਕੋਲ ਲਗਭਗ ਤੇਈ ਚੌਵੀ ਲੱਖ ਰੁਪਈਆ ਦਾ ਜਿਹੜਾ ਪਿਆ ਉਹ ਵਿੱਤ ਕਮਿਸ਼ਨ ਦੀ ਗ੍ਰਾਂਟ ਆ, ਜਿਹੜੀ ਪੰਦਰਵੇਂ ਵਿੱਤ ਕਮਿਸ਼ਨ ਦੀ, ਕੁਛ ਪੰਚਾਇਤੀ ਫੰਡ ਪਿਆ ਤੇ ਕੁਛ ਹੁਣ ਬੋਲੀ ਪੰਚਾਇਤੀ ਜ਼ਮੀਨ ਦੀ ਆਉਣ ਵਾਲੀ ਆ, ਕੋਈ ਦਸ ਬਾਰਾਂ ਲੱਖ ਰੁਪਈਆ ਉਹਦਾ ਇਕੱਠਾ ਹੋ ਜਾਂਦਾ।
ਜੀ।
ਲਗਭਗ ਸਾਡੇ ਕੋਲੇ ਆਉਣ ਵਾਲੇ ਸਮੇਂ 'ਚ ਬੱਤੀ ਤੇਤੀ ਲੱਖ ਰੁਪਈਆ ਫੰਡ ਹੋਊਗਾ।
ਹੂੰ ਮਤਲਬ ਤੁਹਾਡੇ ਸਾਹਮਣੇ ਪੈਸੇ ਪਏ ਆ ਪਰ ਲਾਉਣ ਨਹੀਂ ਦਿੱਤੇ ਜਾ ਰਹੇ ਤੁਹਾਨੂੰ।
ਬਿਲਕੁਲ ਲਾਉਣ ਨਹੀਂ ਦਿੱਤੇ ਜਾ ਰਹੇ। ਪਿਛਲੇ ਦਿਨੀ ਮੈਂ ਬਰਗਾੜੀ ਗਿਆ, ਬਰਗਾੜੀ ਕਿਸੇ ਹੋਰ ਪਾਰਟੀ ਦਾ ਸਰਪੰਚ ਬਣਿਆ, ਉਹ ਸਾਡੇ ਪਿੰਡ ਦਾ ਰਿਸ਼ਤੇਦਾਰ ਆ। ਉਹ ਕਹਿੰਦਾ ਸਾਡੇ ਕੋਲੇ ਬਾਰਾਂ ਕਰੋੜ ਰੁਪਈਆ ਪਿਆ ਤੇ MLA ਮੋਲਕ ਨੇ ਉਹਦੀ ਐਫ ਡੀ ਕਰਾਤੀ, ਸਾਨੂੰ ਇੱਕ ਵੀ ਰੁਪਈਆ ਲਾਉਣ ਨਹੀਂ ਦਿੱਤਾ ਜਾ ਰਿਹਾ। ਅਮੋਲਕ ਇਹ ਕਹਿੰਦਾ ਕਿ ਮੇਰੀ ਲੱਤ ਹੇਠ ਦੀ ਲੰਘ ਪਹਿਲਾਂ, ਜੇ ਲੱਤ ਹੇਠ ਦੀ ਲੰਘੇਗਾ ਤੇ ਪੈਸੇ ਲੱਗਣਗੇ, ਨਹੀਂ ਨਹੀਂ ਲੰਘਣ ਦੇਣੇ।
ਹੂੰ ਹੁਣ ਤੁਹਾਡਾ MLA ਵੀ ਇਹੀ ਚਾਹੁੰਦਾ ਕਿ ਤੁਸੀਂ ਲੱਤ ਛੱਡਦੇ ਲਓ।
ਇਹੀ ਚਾਹੁੰਦਾ, ਸਾਨੂੰ ਤਾਂ ਇਹੀ ਲੱਗਦਾ ਜਦੋਂ ਉਹਦਾ ਪੀਏ ਸਾਨੂੰ ਆਫਰ ਆਫਰ ਬੋਲਦਾ ਵੀ ਆ ਜਾਓ ਤੁਹਾਨੂੰ ਦੇਖਾਂਗੇ।
ਅੱਛਾ,
ਕੱਲ ਫੋਨ ਤੇ ਵੀ ਇਹ ਕਹਿੰਦਾ ਸੀਗਾ ਵੀ ਮੈਂ ਕਿਹਾ ਵੀ ਅਸੀਂ ਸਾਡੇ ਕੋਲੇ ਦਰੀ ਵਿਛਾਵਾਂਗੇ ਜਾਂ ਅਸੀਂ ਮੀਡੀਆ ਬੁਲਾ ਕੇ ਤੁਹਾਡੀਆਂ ਵੀਡੀਓ ਆਡੀਓ ਵਾਇਰਲ ਕਰਾਂਗੇ। ਕਹਿੰਦਾ ਕਰਦੇ ਜੋ ਹੁੰਦਾ ਤੇਰੇ ਤੋਂ।
ਤੁਹਾਡੇ ਕੋਲ ਰਿਕਾਰਡਿੰਗ ਵੀ ਹੈਗੀ ਉਹਨਾਂ ਦੀ?
ਬਿਲਕੁਲ ਮੇਰੇ ਕੋਲੇ ਮੌਜੂਦਾ ਉਹਦੀ ਰਿਕਾਰਡਿੰਗ ਵੀ ਹੈਗੀ ਆ।
ਠੀਕ ਹੈ।
ਮੈਂ ਸਿਰਫ ਉਹਨੂੰ ਇਹੀ ਕਿਹਾ ਕਿ ਤੂੰ ਸਾਡੇ ਕੰਮਾਂ ਦੇ ਵਿੱਚ ਦਖਲਅੰਦਾਜ਼ੀ ਕਿਉਂ ਕਰਦਾ, ਤੇ ਇਸ ਗੱਲ ਨੂੰ ਲੈ ਕੇ ਉਹ ਧਮਕੀਆਂ ਤੇ ਉਤਰ ਆਇਆ ਵੀ ਤੂੰ ਜੋ ਹੁੰਦਾ ਕਰ ਲਈ। ਠੀਕ ਆ, ਇੱਕ ਜਿਹੜਾ ਤਖਤ ਮਲਾਣੇ ਪਿੰਡ ਦਾ ਉਹਦੀ ਮੈਡਮ ਸਰਪੰਚ ਆ ਡਾਕਟਰ ਹਰਫੂਲ ਸਿੰਘ, ਉਹਨੂੰ ਅਸੀਂ ਵਾਰ-ਵਾਰ ਚੇਤਾਵਨੀ ਦੇ ਚੁੱਕੇ ਆ। ਪਿੰਡ ਦੇ ਵਿੱਚੋਂ ਫੋਨ ਉਹ ਕਰਦਾ, ਕਿਉਂਕਿ ਜਦੋਂ ਸਾਨੂੰ ਆਪਰੇਟਰ ਨੇ ਇਹ ਦੱਸਤਾ ਵੀ ਕੋਈ ਡਾਕਟਰ ਆ ਤੁਹਾਡੇ ਪਿੰਡ ਦਾ, ਉਹ ਫੋਨ ਕਰਦਾ ਵੀ ਸਰਪੰਚ ਦਾ ਕੰਮ ਨਹੀਂ ਕਰਨਾ ਤੇ ਵੀ ਆਹ ਫਲਾਨੇ ਬੰਦੇ ਦਾ ਕੰਮ ਕਰਨਾ। ਹੁਣ ਤਾਂ ਸਾਨੂੰ ਬਸ ਸਪਸ਼ਟ ਹੀ ਪਤਾ ਲੱਗ ਗਿਆ।
ਮਤਲਬ ਉਹ ਸਰਪੰਚ ਕਿਸੇ ਹੋਰ ਪਿੰਡ ਦੇ ਨੇ, ਸਰਪੰਚ ਹੀ ਤੁਹਾਡੇ ਪਿੰਡ ਹੋ ਰਹੀ ਹੈ।
ਬਿਲਕੁਲ ਸਰਪੰਚ ਹੀ ਸਾਡੇ ਪਿੰਡ ਕਰਨਾ ਚਾਹੁੰਦੇ।
ਹੂੰ ਕਿੰਨੇ ਬਈ ਕਿੰਨੇ ਮਤੇ ਆ, ਜੇ ਆਪਾਂ ਵੈਸੇ ਕੋਈ ਗਿਣਤੀ ਜਾਂ ਅੰਦਾਜ਼ਾ, ਕਿੰਨੇ ਕੰਮ ਨੇ ਜਿਹੜੇ ਮਤਲਬ ਤੁਹਾਡੇ ਰੁਕੇ ਹੋਏ ਨੇ, ਕੁੱਲ ਗਿਣਤੀ ਉਹਨਾਂ ਦੀ?
ਅਸੀਂ ਆਂਗਣਵਾੜੀ ਸੈਂਟਰ ਬਣਾਉਣ ਦਾ ਮਤਾ ਪਾਇਆ। ਅਸੀਂ ਇਸ ਤੋਂ ਬਿਨਾਂ ਡਾਕਟਰਾਂ ਲਈ ਹੈਲਥ ਸੈਂਟਰ ਬਣਾਉਣ ਦਾ ਦੋ ਕਮਰੇ ਬਣਾਉਣ ਦਾ ਮਤਾ ਪਾਇਆ। ਅਸੀਂ ਪੰਚਾਇਤ ਘਰ ਬਣਾਉਣ ਦਾ ਮਤਾ ਪਾਇਆ। ਅਸੀਂ ਗਲੀਆਂ ਨਾਲੀਆਂ ਬਣਾਉਣ ਦਾ ਮਤਾ ਪਾਇਆ। ਅਸੀਂ ਜਿਹੜਾ ਇਸ ਪਾਸੇ ਆ ਛੱਪੜ ਹੈਗਾ ਇੱਕ ਬਿਲਕੁਲ ਕੰਧ ਦੇ ਨਾਲ, ਤੁਸੀਂ ਬਾਹਰ ਜਾ ਕੇ ਉਹਦਾ ਸ਼ਾਟ ਵੀ ਲੈ ਸਕਦੇ ਹੋ।
ਜੀ,
ਉਹ ਛੱਪੜ ਭਰਿਆ ਪਿਆ ਨੱਕੋ ਨੱਕ, ਉਹਦੀ ਸਫਾਈ ਦਾ, ਦੋਵੇਂ ਛੱਪੜਾਂ ਦੀ ਸਫਾਈ ਦੇ ਮਤੇ ਪਾਏ ਹੋਏ ਆ। ਅਸੀਂ ਉਹਨਾਂ ਦੀ ਸਫਾਈ ਕਰਾ ਕੇ, ਖੁਦਾਈ ਕਰਾ ਕੇ ਉੱਥੇ ਵਾਟਰ ਟਰੀਟਮੈਂਟ ਪਲਾਂਟ ਲਾਉਣ ਦਾ ਮਤਾ ਪਾਇਆ। ਅਸੀਂ ਆਰ ਓ ਸਿਸਟਮ ਚਾਲੂ ਕਰਨ ਦਾ ਮਤਾ ਪਾਇਆ, ਲੋਕਾਂ ਨੂੰ ਸਾਫ਼ ਪਾਣੀ ਜਿਹੜਾ ਮੁਹੱਈਆ ਕਰਾਇਆ ਜਾ ਸਕੇ। ਅਸੀਂ ਪਿੰਡ ਦੇ ਵਿੱਚ ਸਕੂਲ ਦੇ ਵਿੱਚ ਪਾਣੀ ਦਾ ਸੈਂਪਲ ਫੇਲ ਆ, ਟੀ ਡੀ ਐਸ ਪੰਦਰਾਂ ਸੌ ਆ, ਪੰਦਰਾਂ ਸੌ ਟੀ ਡੀ ਐਸ ਡੰਗਰਾਂ ਦੇ ਪੀਣ ਲਈ ਵੀ ਵਰਤੋਂਯੋਗ ਨਹੀਂ ਹੈਗਾ ਤੇ ਬੱਚੇ ਸਾਡੇ ਪੰਦਰਾਂ ਸੌ ਟੀ ਡੀ ਐਸ ਪਾਣੀ ਪੀਣ ਲਈ ਮਜਬੂਰ ਆ। ਵਾਰ-ਵਾਰ ਅਰਜ਼ੀਆਂ ਦੇਣ ਦੇ ਬਾਵਜੂਦ ਸਾਨੂੰ ਆਰ ਓ ਨਹੀਂ ਲਵਾ ਕੇ ਦਿੱਤਾ ਜਾ ਰਿਹਾ। ਸਾਨੂੰ ਤਾਂ ਹੁਣ ਪੂਰਾ ਹੀ ਪਤਾ ਵੀ ਇਹਨਾਂ ਸਾਰੇ ਕੰਮਾਂ ਦੇ ਵਿੱਚ ਗਰਾਊਂਡ ਆ, ਸਾਡੇ ਪਿੰਡ ਤਿੰਨ ਕਿੱਲਿਆਂ ਦਾ ਗਰਾਊਂਡ ਆ, ਦੋ ਕਿੱਲਿਆਂ ਦੇ ਵਿੱਚ ਇੱਕ ਕੰਧ ਮਾਰੀ ਹੋਈ ਆ। ਅਸੀਂ ਉਹ ਕੰਧ ਹਟਾ ਕੇ ਤਿੰਨ ਕਿੱਲਿਆਂ ਦਾ ਕੱਚਾ ਟਰੈਕ ਬਣਾਉਣਾ ਚਾਹੁੰਦੇ ਆ। ਸਾਡੇ ਪਿੰਡ ਤਿੰਨ ਕਿੱਲੇ ਜ਼ਮੀਨ ਆ, ਗਰਾਊਂਡ ਆ, ਜਵਾਕ ਸਾਡੇ ਨਹਿਰਾਂ ਦੇ ਭੱਜਦੇ ਫਿਰਦੇ ਤਿਆਰੀ ਕਰਦੇ। ਅਸੀਂ ਉਹ ਕਰਨਾ ਚਾਹੁੰਦੇ ਆ। ਮਤੇ ਪਾ ਪਾ ਕੇ ਤੁਸੀਂ ਸਾਡਾ ਰਜਿਸਟਰ ਫਰੋਲ ਸਕਦੇ ਹੋ, ਇੰਨੇ ਮਤੇ ਸੈਂਕੜੇ ਮਤੇ ਪਾ ਕੇ ਦੇਤੇ, ਸਾਡਾ ਕੰਮ ਨਹੀਂ।
ਲੋਕਾਂ ਲੋਕਾਂ ਨੂੰ ਤਾਂ ਇਹੀ ਲੱਗਦਾ ਹੋਣਾ ਕਿ ਸਰਪੰਚ ਆ ਜਿਹੜੇ ਉਹ ਕੰਮ ਨਹੀਂ ਕਰ ਰਹੇ, ਪਿੰਡ ਦਾ ਵਿਕਾਸ ਨਹੀਂ ਕਰ ਰਹੇ।
ਅਸੀਂ ਤਾਂ ਹੀ ਲੋਕਾਂ ਨੂੰ ਕਲੀਅਰ ਕਰਨ ਲਈ ਅੱਜ ਸੱਦਿਆ ਕਿ ਸਾਡੇ ਕੰਮ 'ਚ ਫਲਾਣੇ ਬੰਦੇ ਡਿੱਕਾ ਬਣ ਰਹੇ ਆ ਤੇ ਲੋਕਾਂ ਨੇ ਭਰਵਾਂ ਹੁੰਗਾਰਾ ਦਿੱਤਾ ਤੇ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ MLA ਦੇ ਬਾਹਰ 'ਚ ਵੀ ਦਰੀ ਵਿਛਾਵਾਂਗੇ, ਪੱਕਾ ਮੋਰਚਾ ਲਾਉਣਾ ਪਿਆ ਪੱਕਾ ਮੋਰਚਾ ਲਾ ਕੇ ਬੈਠਾਂਗੇ ਤੇ ਜੇ ਕੋਈ ਵੀਡੀਓ ਡਿੱਕਾ ਬਣੂਗਾ ਜਾਂ ਕੋਈ ਹੋਰ ਅਧਿਕਾਰੀ ਡਿੱਕਾ ਬਣੂਗਾ, ਉਹ ਅਧਿਕਾਰੀ ਦੇ ਬਾਰ ਦੇ ਵਿੱਚ ਵੀ ਮੋਰਚਾ ਜਿਹੜਾ ਉਹ ਲਾਵਾਂਗੇ। ਅੱਜ ਅਸੀਂ ਨੌਜਵਾਨ ਭਾਰਤ ਸਭਾ ਵੱਲੋਂ ਵੀ ਪੰਚਾਇਤ ਦਾ ਸਾਥ ਦੇਣ ਲਈ ਪਹੁੰਚੇ ਹਾਂ ਤੇ ਅਸੀਂ ਸਮੁੱਚੇ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਜਿਹੜੀ ਇਹ ਧੱਕੇਸ਼ਾਹੀ ਕੀਤੀ ਜਾ ਰਹੀ ਹੈ, ਇਹ ਹਨੇਰਗਰਦੀ ਜਿਹੜੀ ਆਮ ਆਦਮੀ ਪਾਰਟੀ ਨੇ ਮਚਾਈ ਹੋਈ ਆ, ਇਹਦਾ ਜਿਹੜਾ ਮੂੰਹ ਤੋੜਵਾਂ ਜਵਾਬ ਆ ਲੋਕਾਂ ਨੂੰ ਦੇਣਾ ਚਾਹੀਦਾ।
ਜੀ ਜੀ ਮਾਤਾ ਜੀ, ਕਿਵੇਂ ਦੇਖਦੇ ਹੋ ਜਿਹੜਾ ਪੰਚਾਇਤ ਦੇ ਮਤਲਬ ਕੰਮ ਰੋਕੇ ਜਾ ਰਹੇ ਆ, ਪਿੰਡ ਨਾਲ ਆ ਇਹਨਾਂ ਦੇ, ਜੇ ਕੋਈ ਕੱਲ੍ਹ ਨੂੰ ਸੰਘਰਸ਼ ਕਰਨਾ ਪੈਂਦਾ?
ਜੀ। ਸਾਰੇ ਪਿੰਡ ਨੇ ਇੱਕ ਪਾਸੇ ਹੋ ਕੇ ਸਰਪੰਚ ਚੁਣਿਆ ਇਹ।
ਹੂੰ
ਸਾਨੂੰ ਇਹਨਾਂ ਦੇ ਵਿੱਚ ਕੋਈ ਕਾਰਾਗਰੀ ਦਿਸਦੀ ਸੀ ਤਾਂ ਫੇਰ ਹੀ ਅਸੀਂ ਇਹਨਾਂ ਦੇ ਮਗਰ ਲੱਗੇ ਨਾ।
ਹੂੰ
ਤੇ ਇਹ ਸਰਪੰਚ ਜਿਹੜੇ ਪਿੰਡ ਦਾ ਵਿਕਾਸ ਕਰਨਾ ਚਾਹੁੰਦੇ ਆ, ਜਿਹੜੇ ਬਾਹਰਲੇ ਬੰਦੇ ਆ ਉਹ ਚੌਧਰ ਕਰਨਾ ਚਾਹੁੰਦੇ ਆ। ਪਰ ਜਿਵੇਂ ਅਸੀਂ ਇਹਨਾਂ ਨੂੰ ਚੁਣਿਆ ਤੇ ਉਹਨਾਂ ਦੀ ਚੌਧਰ ਅਸੀਂ ਕਿਵੇਂ ਚੱਲਣ ਦੇਵਾਂਗੇ? ਹੁਣ ਅਸੀਂ ਸਰਪੰਚ ਦੇ ਨਾਲ ਖੜਾਂਗੇ, ਇਹਨਾਂ ਦਾ ਸਾਥ ਦੇਵਾਂਗੇ, ਜਿੱਥੋਂ ਤੱਕ ਵੀ ਸਾਥ ਪਹੁੰਚਿਆ ਗਿਆ ਅਸੀਂ ਪਹੁੰਚਾਂਗੇ।
ਹੂੰ ਪਿੰਡ ਦਾ ਕਰਤਾ ਧਰਤਾ ਤਾਂ ਸਰਪੰਚ ਹੁੰਦਾ, ਪਰ ਦੱਸ ਤੁਹਾਨੂੰ ਕੀ ਹੋਰ ਰਿਹਾ ਕਿ ਕਿਵੇਂ ਕੰਮ ਕਰਨੇ
ਵੇਖੋ ਜੀ, ਦੱਸਣ ਦੀ ਇਹ ਗੱਲ ਹੁੰਦੀ, ਮੰਨ ਕੇ ਚੱਲੋ ਵੀ ਸਾਡੇ ਸਰਪੰਚ ਨੇ ਕੋਈ ਕੰਮ ਲਿਖ ਲਿਆ, ਉਸ ਤੋਂ ਜਾ ਕੇ ਉੱਪਰ ਕਿਸੇ ਨੇ ਫੋਨ ਲਾਤਾ ਵੀ ਇਹਦਾ ਕੰਮ ਨਹੀਂ ਹੋਣ ਦੇਣਾ, ਤੇ ਐਦੂ ਤਾਂ ਡਿੱਕਾ ਕੋਈ ਹੋਰ ਹੁੰਦਾ ਹੀ ਨਹੀਂ।
ਜੀ,
ਤੇ ਪਰ ਅਸੀਂ ਇਹੀ ਚਾਹੁੰਦੇ ਵੀ ਅਸੀਂ ਪਿੰਡ ਦੇ ਸਾਰੇ ਲੋਕ ਇੱਕ ਹੋ ਕੇ ਆਪਦੇ ਜਿਹੜੇ ਵਿਕਾਸ ਆ ਉਹ ਕਰਾਂਗੇ। ਜਿਹੜਾ ਬਾਹਰਲਾ ਬੰਦਾ ਦਖਲਅੰਦਾਜ਼ੀ ਦੇਊਗਾ ਉਹਦੇ ਤੀਕ ਉੱਪੜਾਂਗੇ ਜਿੱਥੋਂ ਤੀਕ ਉੱਪੜਿਆ ਗਿਆ। ਇੱਥੇ ਕੋਈ ਵੋਟ ਨਹੀਂ ਗੀ ਹਰਪੂਲ ਸਿੰਘ ਦੀ ਵੀ ਉਹਨੇ ਕੋਈ ਵੋਟ ਪਾਈ ਸਾਡੇ ਵਿੱਚ ਆ ਕੇ, ਕੋਈ ਵਿੱਕੀ ਆ ਜਿਹੜਾ MLA ਦਾ ਪੀਏ, ਕੋਈ ਉਹਦੀ ਵੋਟ ਨਹੀਂ ਗੀ। ਸਾਡੀਆਂ ਆਪਦੀਆਂ ਵੋਟਾਂ, ਆਪਦੀਆਂ ਵੋਟਾਂ ਪਾ ਕੇ ਅਸੀਂ MLA ਤਿਆਰ ਕੀਤੇ ਆ, ਆਪਦੀਆਂ ਵੋਟਾਂ ਪਾ ਕੇ ਪੰਚਾਇਤ ਬਣਾਈ ਹੈ। ਦੂਜੇ ਬੰਦੇ ਦੀ ਦਖਲਅੰਦਾਜ਼ੀ ਅਸੀਂ ਕਿਉਂ ਚੱਲਣ ਦੇਵਾਂਗੇ ਇੱਥੇ? ਸਾਡਾ ਇਹੀ ਸਾਥ ਆ ਸਾਰਿਆਂ ਦਾ, ਅਸੀਂ ਆਪਦੇ ਸਰਪੰਚ ਵਾਂਗਰ ਖੜਾਂਗੇ, ਜਿਵੇਂ ਬਣਾਇਆ ਉਵੇਂ ਦੀ ਤੁਲਨਾ ਵੀ ਕਰਾਂਗੇ, ਅਸੀਂ ਵਿਕਾਸ ਵੀ ਕਰਾਂਗੇ, ਪਰ ਬਾਹਰਲੇ ਬੰਦਿਆਂ ਨਾਲ ਅਸੀਂ ਨਿਬੜਾਂਗੇ ਵੀ ਜਿਵੇਂ ਨਿਬੜਿਆ ਗਿਆ। ਸਾਨੂੰ ਕੋਈ ਕਿਸੇ ਦਾ ਦਬਾਅ ਨਹੀਂ, ਕਿਸੇ ਦਾ ਨਾਂ ਲੈਣ 'ਚ ਕੋਈ ਕਿਸੇ ਦਾ ਸਾਨੂੰ ਡਰ ਨਹੀਂ ਗਾ। ਜੇ ਕੋਈ MLA ਸਾਹਿਬ ਹੋਣਗੇ ਤਾਂ ਉਹ ਆਪਦੇ ਘਰੇ ਹੋਣਗੇ, ਅਸੀਂ ਵੀ ਆਪਦੇ ਘਰੇ MLA ਹੀ ਆ, ਜਿਨ੍ਹਾਂ ਨੇ ਦਸਾਂ ਨਾਲ ਦੀ ਕਿਰਤ ਕਰਕੇ ਖਾਣੀ ਆ। ਕਿਸੇ ਦਾ ਅਸੀਂ ਹੱਕ ਨਹੀਂ ਮਾਰਨਾ, ਕਿਸੇ ਦਾ ਹੱਕ ਨਹੀਂ ਖਾਣਾ, ਅਸੀਂ ਆਪਦੀ ਕਿਰਤ ਕਰਨੀ ਖਾਣੀ, ਤੇ ਅਸੀਂ ਕਿਹੜਾ MLA ਨਾਲੋਂ ਘੱਟ ਆ?
ਤੇ ਸਾਨੂੰ ਕਿਸੇ ਦਾ ਅਸੀਂ ਦਬਾਅ ਨਹੀਂ ਸਮਝਦੇ, ਜਿਵੇਂ ਵੀ ਹੋਈ ਅਸੀਂ ਉਵੇਂ ਕਰਾਂਗੇ, ਪਰ ਆਪਦੇ ਵਿਕਾਸ ਕਰਕੇ ਰਵਾਂਗੇ।
ਜੀ ਜੀ। ਬਾਈ, ਕਿਵੇਂ ਦੇਖਦੇ ਹੋ ਜਿਹੜਾ ਸਾਰਾ ਕੁਝ, ਇੱਕ ਤਾਂ ਵਿਕਾਸ ਦੇ ਵਿੱਚ ਅੜਿੱਕੇ ਲਾਏ ਜਾ ਰਹੇ ਆ ਤੇ ਦੂਸਰਾ ਜਿਵੇਂ ਪੰਚਾਇਤ ਦੇ ਕੰਮਾਂ ਨੂੰ ਮਤਲਬ ਕੋਈ ਬਾਹਰਲੀ ਪੰਚਾਇਤ, ਹੋਰ ਪਿੰਡ ਦੀ ਪੰਚਾਇਤ ਆ, ਕਹਿੰਦੀ ਹੈ ਕਿ ਇਦਾਂ ਕਰੋ, ਇਦਾਂ ਕਰੋ।
ਇਹ ਬਾਈ ਜੀ ਡਿੱਕੇ ਤਾਂ ਡਾਏ ਜਾ ਰਹੇ ਆ ਜੀ ਸਾਡੇ ਪਿੰਡ 'ਚ ਬਾਹਰਲੀ ਪੰਚਾਇਤ ਦੁਆਰਾ, ਪਰ ਜਿਹੜੇ ਸਰਪੰਚ ਅਸੀਂ ਚੁਣ ਕੇ ਬਣਾਏ ਆ, ਇਹ ਬਹੁਤ ਹੀ ਇਮਾਨਦਾਰ ਸਰਪੰਚ ਨੇ। ਇਹਨਾਂ ਨੇ ਪਿੰਡ ਦੇ ਕਈ ਰਾਜੀਨਾਮੇ ਪਿੰਡ ਘਰ ਦੇ ਵਿੱਚ ਬਹਿ ਕੇ ਕਰਾਏ ਨੇ, ਜਿਹੜੇ ਕਿ ਲੋਕ ਹੋਰ ਸਰਪੰਚ ਹੁੰਦੇ ਤਾਂ ਉਹਨਾਂ ਨੇ ਦਸ ਪੰਦਰਾਂ ਹਜ਼ਾਰ ਉਹਦਾ ਲਵਾਉਣਾ ਸੀ, ਦਸ ਪੰਦਰਾਂ ਹਜ਼ਾਰ ਉਹਦਾ ਲਵਾਉਣਾ ਸੀ ਤੇ ਫਿਰ ਰਾਜੀਨਾਮਾ ਹੋਣਾ ਸੀ। ਤੇ ਬਹੁਤ ਇਮਾਨਦਾਰ ਨੇ। ਅਸੀਂ ਤਾਂ ਇਹ ਕਹਿੰਦੇ ਵੀ ਇਹ ਇਮਾਨਦਾਰੀ ਨਾਲ ਕੰਮ ਕਰਦੇ ਆ, ਪਿੰਡ ਦਾ ਵਿਕਾਸ ਕਰ ਰਹੇ ਆ ਤੇ ਇਹਨਾਂ ਨੂੰ ਕਰਨ ਦੇਣਾ ਚਾਹੀਦਾ। ਇਹਨਾਂ ਦੇ ਵਿੱਚ ਕਿਸੇ ਨੂੰ ਵੀ ਡਿੱਕਾ ਨਹੀਂ ਡਾਉਣਾ ਚਾਹੀਦਾ। ਸਾਡੀ ਬੇਨਤੀ ਆ ਉਹਨੂੰ ਵੀ ਸਾਡੇ ਪਿੰਡ 'ਚ ਕਿਸੇ ਤਰ੍ਹਾਂ ਦਾ ਵੀ ਡਿੱਕਾ ਡਾਉਣੋਂ ਹਟ ਜੇ। ਪਿੰਡ ਦੇ ਵਿੱਚ ਇਹੋ ਜਿਹਾ ਸਰਪੰਚ ਬਣਿਆ ਬਣਿਆ ਜੋ ਸਾਡੇ ਪਿੰਡ ਦਾ ਬਹੁਤ ਹੀ ਜ਼ਿਆਦਾ ਵਿਕਾਸ ਕਰਦਾ, ਜੋ ਕਿ ਤੁਸੀਂ ਦੇਖ ਸਕਦੇ ਆ ਨਾਲ ਹੀ ਕਮਰਾ ਬਣਿਆ। ਇਸ ਤਰ੍ਹਾਂ ਦਾ ਅੱਜ ਤਾਈਂ ਕਿਸੇ ਨੇ ਸਰਪੰਚ ਨੇ ਕਮਰਾ ਨਹੀਂ ਬਣਾਇਆ। ਗਲੀਆਂ, ਨਾਲੀਆਂ, ਪੁਲੀਆਂ, ਅਸੀਂ ਬਹੁਤ ਪਰੇਸ਼ਾਨ ਸੀ, ਉਹਨਾਂ ਨੇ ਵਿਕਾਸ ਕੀਤਾ। ਹੋਰ ਵੀ ਅੱਗੇ ਕਰ ਰਹੇ ਆ, ਬਹੁਤ ਮਤੇ ਪਾਏ ਰਹੇ ਆ, ਪਰ ਪਿੰਡਾਂ ਦੇ ਵਿੱਚ ਕੋਈ ਦੋ ਚਾਰ ਬੰਦੇ ਇਹੋ ਜਿਹੇ ਵੀ ਹੁੰਦੇ ਆ ਜੋ ਡਿੱਕਾ ਡਾਉਣ ਵਾਲੇ ਹੁੰਦੇ ਆ, ਪਾਰਟੀਆਂ ਨਾਲ ਸੰਬੰਧਿਤ ਹੁੰਦੇ ਆ। ਪਰ ਅਸੀਂ ਉਹਨਾਂ ਨੂੰ ਇਹੀ ਬੇਨਤੀ ਕਰਾਂਗੇ ਵੀ ਇਕਜੁੱਟ ਹੋ ਕੇ ਪਿੰਡ ਦਾ ਵਿਕਾਸ ਕਰਾਓ। ਪਾਰਟੀਆਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਐਮ ਐਲ ਏ ਬਣਦੇ ਰਹਿੰਦੇ ਆ, ਕੋਈ ਨਵਾਂ ਆ ਗਿਆ, ਕੋਈ ਪੁਰਾਣਾ ਆ ਜਾਊਗਾ, ਹੁਣ ਹੋਰ ਆ ਜਾਊਗਾ ਕੋਈ। ਪਿੰਡ ਦੇ ਨਾਲ ਇਕਜੁੱਟ ਹੋ ਕੇ ਕੰਮ ਕਰੀਏ ਆਪਾਂ, ਇਸ ਤਰ੍ਹਾਂ ਦਾ ਵਿਤਕਰਾ ਨਾ ਕਰੀਏ, ਸਰਪੰਚ ਨੂੰ ਨਾ ਖੱਜਲ ਖਰਾਬ ਕਰੀਏ, ਕਿਉਂਕਿ ਉਸ ਬੰਦੇ ਨੂੰ ਸਾਰੇ ਪਿੰਡ ਨੇ ਬਹੁਤ ਹੀ ਜ਼ਿਆਦਾ, ਉਹ ਇਹ ਸਰਪੰਚ ਨੇ ਇੱਕ ਪੈਸਾ ਵੀ ਇਲੈਕਸ਼ਨ ਤੇ ਨਹੀਂ ਲਾਇਆ, ਕੱਲੀ ਚਾਹ ਪਿਆ ਕੇ ਪਿਆਈ ਹੈ ਘਰੋਂ, ਤੇ ਦੂਜਿਆਂ ਨੇ ਦਸ ਦਸ ਲੱਖ ਰੁਪਈਆ ਲਾਇਆ ਤੇ ਲੋਕਾਂ ਨੇ ਚੁਣਿਆ ਇਸ ਨੂੰ।
ਜੀ
ਤੇ ਬਹੁਤ ਇਮਾਨਦਾਰ ਬੰਦਾ, ਤਾਂ ਹੀ ਲੋਕਾਂ ਨੇ ਇਸ ਨੂੰ ਵੋਟਾਂ ਪਾਈਆਂ। ਇਸ ਦੇ ਕੰਮ ਵਿੱਚ ਕੋਈ ਵੀ ਡਿੱਕਾ ਨਾ ਬਣੇ, ਸਾਡੀ ਤਾਂ ਇਹੀ ਬੇਨਤੀ ਹੈ। ਜੇ ਕੋਈ ਡਿੱਕਾ ਬਣੂਗਾ ਤਾਂ ਉਹ ਆਪਦਾ ਕੀਤਾ ਪਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ। ਹੈਲੋ, ਹਰਫੂਲ ਸਿੰਘ ਜੀ, ਅਸੀਂ ਤੁਹਾਡਾ ਇੱਕ ਪੱਖ ਲੈਣਾ ਜੀ, ਲੋਕ ਆਵਾਜ਼ ਟੀਵੀ ਤੋਂ ਗੱਲ ਕਰ ਰਿਹਾ ਮੈਂ ਹਿਮਤਾਜ਼।
ਹਾਂਜੀ। ਹਾਂਜੀ। ਹਾਂਜੀ।
ਅੱਜ ਨਾ ਚੱਕ ਗਾਂਧਾ ਸਿੰਘ ਵਾਲੇ ਇਕੱਠ ਕੀਤਾ ਗਿਆ ਸੁਬਾਹ ਪੰਚਾਇਤ ਵੱਲੋਂ, ਉਹਨਾਂ ਨੇ ਕਈ ਇਲਜ਼ਾਮ ਲਾਏ ਨੇ ਤੁਹਾਡੇ ਤੇ ਜੀ।
ਹਾਂਜੀ। ਮੈਂ ਨਾ ਜੀ ਸਾਡੇ ਸੈਕਟਰੀ ਸਾਹਿਬ ਬੈਠੇ, ਬੋਲੀ ਹੋਈ ਜਾਂਦੀ ਪੰਚਾਇਤ ਦੀ ਜ਼ਮੀਨ ਦੀ, ਜਾਂ ਤਾਂ ਰੋਕ ਕੇ ਮਿਲ ਲਾਂਗਾ, ਠੀਕ ਹੈ।
ਜੀ। ਓਕੇ ਜੀ, ਮੈਨੂੰ ਕਾਲ ਕਰ ਲਿਓ ਜੀ ਯਾਦ ਨਾਲ।